ਸੱਤਰ ਅੱਸੀ ਹਜ਼ਾਰ ਰੁਪਇਆ ਤਾਂ ਬੜੇ ਨੋਰਮਲੀ ਤਰੀਕੇ ਨਾਲ ਤੁਸੀਂ ਕਮਾ ਸਕਦੇ ਹੋ। ਤੁਸੀਂ ਉੱਥੋਂ ਜਿੰਨੀ ਮਰਜ਼ੀ ਵੀਡੀਓ ਡਾਊਨਲੋਡ ਕਰੋ, ਆਪਣੇ YouTube channel ਤੇ ਪਾਓ ਤੇ ਮਹੀਨੇ ਦੇ ਤੁਸੀਂ ਜਿੰਨੇ ਮਰਜ਼ੀ ਪੈਸੇ ਕਮਾਓ। ਤੁਸੀਂ ਮੰਨ ਕੇ ਚਲੋ ਕੋਈ ਵੀ ਪ੍ਰੋਜੈਕਟ ਤੁਸੀਂ ਤਿਆਰ ਕਰਦੇ ਪਏ ਹੋ, ਤੁਸੀਂ ਆਪਣੇ ਪ੍ਰੋਜੈਕਟ ਦੇ ਵਿੱਚ ਇਹ ਵੀਡੀਓ ਨੂੰ ਤੁਸੀਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨੇ ਮੈਨੂੰ ਫੋਨ ਵੀ ਕੀਤੇ, ਮੈਸੇਜ ਵੀ ਕੀਤੇ ਤੇ ਜਿਹੜੀ ਮੇਰੀ ਲਾਈਵ ਵਰਕਸ਼ਾਪ ਹੋਈ ਸੀਗੀ ਪਟਿਆਲੇ ਦੇ ਵਿੱਚ, ਉਹਦੇ ਵਿੱਚ ਵੀ ਬਾਅਦ ਚੋਂ ਉਹਨਾਂ ਨੇ ਪੁੱਛਿਆ ਕਿ ਕਹਿੰਦੇ ਵੀਰ ਜੀ ਕੋਈ ਮਤਲਬ ਵੀ ਸਾਨੂੰ ਇਹੋ ਜਿਹੀ ਸਾਈਟਾਂ ਦੇ ਬਾਰੇ ਦੱਸੋ ਜਿੱਥੋਂ ਵੀ ਮਤਲਬ ਵੀ ਅਸੀਂ ਵੀਡੀਓ ਡਾਊਨਲੋਡ ਕਰਕੇ ਆਪਣੇ YouTube channel ਦੇ ਉੱਤੇ ਪਾ ਦਈਏ, ਵੀ ਅਸੀਂ ਆਵਾਜ਼ ਆ ਜਿਹੜੀ ਅਸੀਂ ਆਪਣੀ ਦੇ ਦਾਂਗੇ, ਪਰ ਜਿਹੜੀ ਵੀਡੀਓ ਚੱਲਦੀ ਆ ਅਸੀਂ ਉਹ ਕਿੱਥੋਂ ਡਾਊਨਲੋਡ ਕਰਕੇ ਆਈਏ, ਲੈ ਕੇ ਆਈਏ। ਕਹਿੰਦੇ ਜੇ ਅਸੀਂ YouTube ਤੋਂ ਡਾਊਨਲੋਡ ਕਰਦੇ ਹਾਂ ਤਾਂ ਡਾਊਨਲੋਡ ਕਰਨ ਦੇ ਨਾਲ ਕੀ ਹੈ ਕਿ ਉਹ ਸਾਨੂੰ ਕਾਪੀਰਾਈਟ ਸਟ੍ਰਾਈਕ ਆ ਜਾਂਦਾ, ਕਮਿਊਨਿਟੀ ਗਾਈਡਲਾਈਨ ਦੀ ਸਟ੍ਰਾਈਕ ਆ ਜਾਂਦੀ ਹੈ, ਜਿਹੜੀ ਉਹਦੀ ਮਤਲਬ ਵੀ ਆਪਾਂ YouTube ਦੀ ਉਲੰਘਣਾ ਕਰ ਰਹੇ ਹਾਂ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੋ ਤਿੰਨ ਇਹੋ ਜਿਹੇ ਸਾਈਟਾਂ ਦੇ ਬਾਰੇ ਦੱਸਾਂਗਾ ਵੀ ਤੁਸੀਂ ਉਹ ਸਾਈਟਾਂ ਤੋਂ ਵੀਡੀਓ ਨੂੰ ਡਾਊਨਲੋਡ ਕਰਕੇ ਤੁਸੀਂ ਆਪਣੇ YouTube ਦੇ ਉੱਤੇ ਤੁਸੀਂ ਅਪਲੋਡ ਕਰ ਸਕਦੇ ਹੋ। ਉਹਦੇ ਤੇ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਾਪੀਰਾਈਟ ਸਟ੍ਰਾਈਕ ਨਹੀਂ ਆਏਗਾ ਜੀ। ਤੁਸੀਂ ਉੱਥੋਂ ਜਿੰਨੀ ਮਰਜ਼ੀ ਵੀਡੀਓ ਡਾਊਨਲੋਡ ਕਰੋ, ਆਪਣੇ YouTube channel ਤੇ ਪਾਓ ਤੇ ਮਹੀਨੇ ਦੇ ਤੁਸੀਂ ਜਿੰਨੇ ਮਰਜ਼ੀ ਪੈਸੇ ਕਮਾਓ। ਬਹੁਤ ਹੀ ਵਧੀਆ ਸਾਈਟਾਂ ਨੇ ਉਹ, ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਕਲੇਮ ਤੁਹਾਨੂੰ ਨਹੀਂ ਆਊਗਾ। ਬਟ ਤੁਸੀਂ ਕੀ ਕਰਨਾ, ਜਦੋਂ ਵੀਡੀਓ ਡਾਊਨਲੋਡ ਕਰੋਗੇ ਤੇ ਉਹਨੂੰ ਐਡਿਟ ਕਰੋਗੇ, ਐਡੀਟਿੰਗ ਕਰਨ ਵੇਲੇ ਤੁਸੀਂ ਆਪਣੀ ਕੋਈ ਵੀ ਵਾਇਸ ਓਵਰ ਦੇ ਦਿੰਦੇ, ਜਿਵੇਂ ਕਿ ਮੰਨ ਕੇ ਚੱਲੋ ਤੁਸੀਂ ਕੋਈ ਮੋਟੀਵੇਸ਼ਨਲ ਸਪੀਚ ਦਿੰਦੇ ਪਏ ਹੋ। ਤੁਸੀਂ ਬਹੁਤ ਸਾਰੀ ਮੇਰੀਆਂ ਭੈਣਾਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀਆਂ ਕਹਿੰਦੀਆਂ ਕਿ ਵੀਰ ਜੀ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ, ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ, ਪਰ ਅਸੀਂ ਆਪਣੀ ਵੋਇਸ ਦੇ ਸਕਦੇ ਹਾਂ। ਤੁਸੀਂ ਵੋਇਸ ਆਪਣੀ ਰਿਕਾਰਡ ਕਰ ਲਓ ਆਪਣੇ ਫੋਨ ਦੇ ਵਿੱਚ, ਵੀਡੀਓ ਤੁਸੀਂ ਉਹ ਯੂਜ਼ ਕਰਨੀ ਜਿਹੜੀ ਮੈਂ ਤੁਹਾਨੂੰ ਦੱਸਾਂਗਾ। ਤੁਸੀਂ ਉੱਥੋਂ ਵੀਡੀਓ ਡਾਊਨਲੋਡ ਕਰ ਲੈਣੀ ਹੈ, ਵੋਇਸ ਤੁਸੀਂ ਆਪਣੀ ਦੇ ਦੇਣੀ ਆ ਤੇ ਮਿਊਜ਼ਿਕ ਵੀ ਮੈਂ ਤੁਹਾਨੂੰ ਦੱਸੂਗਾ ਇਸ ਵੀਡੀਓ ਦੇ ਵਿੱਚ, ਮੈਂ ਤੁਹਾਨੂੰ ਮਿਊਜ਼ਿਕ ਵੀ ਦੱਸਾਂਗਾ। ਤੁਸੀਂ ਮਿਊਜ਼ਿਕ ਵੀ ਉੱਥੋਂ ਡਾਊਨਲੋਡ ਕਰਨਾ ਜੀ, ਤੁਸੀਂ ਵੀਡੀਓ ਵੀ ਉੱਥੋਂ ਡਾਊਨਲੋਡ ਕਰਨੀ, ਸਿਰਫ ਤੁਸੀਂ ਆਪਣੀ ਵੋਇਸ ਦੇਣੀ ਹੈ। ਸਿਰਫ ਦੇਖੋ ਤੁਸੀਂ ਤੁਹਾਡਾ ਜਿਹੜਾ ਕੰਮ ਆ ਸਿਰਫ ਦਸ ਪਰਸੈਂਟ ਦਾ ਕੰਮ ਆ, ਸਿਰਫ ਦਸ ਪਰਸੈਂਟ ਦਾ ਕੰਮ ਆ, ਤੁਸੀਂ ਦਸ ਪਰਸੈਂਟ ਮਿਹਨਤ ਕਰਨੀ ਆ, ਉਸ ਤੋਂ ਵੱਧ ਮਿਹਨਤ ਨਹੀਂ ਕਰਨੀ। ਜੇ ਤੁਸੀਂ ਡੇਲੀ ਉੱਥੋਂ ਵੀਡੀਓ ਚੱਕ ਚੱਕ ਕੇ ਆਪਣੀ ਵੋਇਸ ਦੇ ਦੇ ਕੇ ਤੁਸੀਂ YouTube ਦੇ ਉੱਤੇ ਅਪਲੋਡ ਕਰਦੇ ਹੋ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਨਾ ਸੱਤਰ ਅੱਸੀ ਹਜ਼ਾਰ ਰੁਪਇਆ ਤਾਂ ਬੜੇ ਨੋਰਮਲੀ ਤਰੀਕੇ ਨਾਲ ਤੁਸੀਂ ਕਮਾ ਸਕਦੇ ਹੋ। ਉਹ ਕਿਹੜੀਆਂ ਸਾਈਟਾਂ ਨੇ, ਕਿਵੇਂ ਵੀਡੀਓ ਨੂੰ ਡਾਊਨਲੋਡ ਕਰਨਾ ਵਾ ਤੇ ਕਿਵੇਂ ਤੁਸੀਂ ਮਿਊਜ਼ਿਕ ਨੂੰ ਡਾਊਨਲੋਡ ਕਰਨਾ ਵਾ, ਉਹ ਪ੍ਰੋਪਰਲੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ ਤੇ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਕੇ ਦੇਖਿਓ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਜਦੋਂ ਤੁਹਾਨੂੰ ਕੁਝ ਸਮਝ ਨਹੀਂ ਆਉਂਦਾ ਹੈਗਾ ਫਿਰ ਤੁਸੀਂ ਮੈਨੂੰ ਫੋਨ ਵੀ ਕਰਦੇ ਹੋ, ਮੈਸੇਜ ਵੀ ਕਰਦੇ ਹੋ ਤੇ ਤੁਸੀਂ ਕਮੈਂਟ ਵੀ ਕਰ ਦਿੰਦੇ ਹੋ। ਸੋ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਿਓ ਜੀ। ਤੋ ਆਓ ਜੀ ਚੱਲਦੇ ਹਾਂ ਜੀ ਮੇਰੀ ਕੰਪਿਊਟਰ ਸਕਰੀਨ ਦੇ ਉੱਤੇ। ਤੁਸੀਂ ਕੀ ਕਰਨਾ ਵਾ, ਤੁਸੀਂ ਸਭ ਤੋਂ ਪਹਿਲਾਂ ਤੁਸੀਂ ਆਪਣੀ Google Chrome open ਕਰ ਲੈਣੀ। Chrome open ਕਰਨ ਤੋਂ ਬਾਅਦ ਤੁਸੀਂ ਲਿਖਣਾ ਫਿਕਸਲ, ਉੱਪਰ ਲਿਖਿਆ ਫਿਕਸਲ ਡੋਟ ਕੌਮ। ਤੁਸੀਂ ਇਹਨੂੰ ਸਾਈਟ ਨੂੰ ਡਾਊਨਲੋਡ ਕਰੋਗੇ, ਤੁਸੀਂ ਇਹਨੂੰ ਪਹਿਲੀ ਸਾਈਟ ਆਏਗੀ, ਪਹਿਲੀ ਸਾਈਟ ਤੇ ਕਲਿੱਕ ਕਰਕੇ ਤੁਹਾਡੇ ਸਾਹਮਣੇ ਇੱਦਾਂ ਦਾ ਇੰਟਰਫੇਸ ਆਊਗਾ।
ਇੱਦਾਂ ਦਾ ਇੰਟਰਫੇਸ ਆਉਣ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਆਪਣੀ ਜੀਮੇਲ ਦੇ ਨਾਲ, ਜੋ ਵੀ ਤੁਹਾਡੀ ਜੀਮੇਲ ਆਈਡੀ ਆ, ਉਹਦੇ ਨਾਲ ਤੁਸੀਂ ਲੌਗਇਨ ਕਰ ਲੈਣਾ। ਲੌਗਇਨ ਕਰਨ ਤੋਂ ਬਾਅਦ ਤੁਹਾਨੂੰ ਵੀ ਇੱਦਾਂ ਦਾ ਇੰਟਰਫੇਸ ਆ ਜਿਹੜਾ ਉਹਦਾ ਤੁਹਾਡੀ ਫੋਨ ਤੇ ਦਿਖਣਾ ਸ਼ੁਰੂ ਹੋ ਜਾਏਗਾ। ਹੁਣ ਮੰਨ ਕੇ ਚੱਲੋ ਤੁਸੀਂ ਕੋਈ ਵੀ ਵੀਡੀਓ ਡਾਊਨਲੋਡ ਕਰਨਾ ਚਾਹੁੰਦੇ ਹੋ। ਮੰਨ ਕੇ ਚੱਲੋ ਮੈਂ ਇੱਥੇ ਫਿਟਨੈਸ ਦੀ ਵੀਡੀਓ ਡਾਊਨਲੋਡ ਕਰਨਾ ਚਾਹੁੰਦਾ, ਫਿਟਨੈਸ ਫਿਟਨੈਸ ਡਾਊਨਲੋਡ ਕਰਨਾ, ਮੈਂ ਫਿਟਨੈਸ ਲਿਖਤਾ ਬਸ ਇਕੱਲਾ, ਔਰ ਤੁਸੀਂ ਦੇਖੋਗੇ ਵੀਡੀਓ ਸਾਰੀ ਫਿਟਨੈਸ ਦੀ ਆ ਜਾਣੀ ਆ। ਦੇਖੋ ਕਿੰਨੇ ਵੀਡੀਓ ਫਿਟਨੈਸ ਦੀਆਂ ਆ ਗਈਆਂ। ਜੇ ਤੁਸੀਂ ਵੀਡੀਓ ਨੂੰ ਪਲੇ ਵੀ ਕਰਨਾ ਚਾਹੁੰਦੇ ਹੋ, ਤੁਸੀਂ ਵੀਡੀਓ ਨੂੰ ਪਲੇ ਵੀ ਕਰ ਸਕਦੇ ਹੋ। ਸੋ ਨੜਿਨਵੇਂ ਨੜਿਨਵੇਂ ਪਰਸੈਂਟ YouTube ਇਹੋ ਜਿਹੇ ਨੇ ਜਿਹੜੇ ਇੱਥੋਂ ਵੀਡੀਓ ਡਾਊਨਲੋਡ ਕਰਕੇ ਆਪਣੇ ਚੈਨਲ ਦੇ ਉੱਤੇ ਪਾ ਲੈਂਦੇ ਨੇ। ਤੁਸੀਂ ਵੀ ਪਾ ਸਕਦੇ ਹੋ। ਮੰਨ ਕੇ ਚਲੋ ਕੋਈ ਵੀ ਵੀਡੀਓ ਆ ਨਾ, ਮੰਨ ਕੇ ਚੱਲਦੇ ਆ ਆਪ ਆ ਜਿਹੜੀ ਵੀਡੀਓ ਆ ਮੈਂ ਇਹਨੂੰ ਡਾਊਨਲੋਡ ਕਰਨਾ ਚਾਹੁੰਦਾ। ਦੇਖੋ ਤੁਸੀਂ ਪਲੇ ਕਰ ਲਓ ਪਹਿਲਾਂ, ਆਹ ਵੀਡੀਓ ਤੁਹਾਨੂੰ ਇੱਦਾਂ ਦਿਖੂਗੀ। ਦੇਖੋ ਰਨਿੰਗ ਲਗਾਉਂਦਾ ਪਿਆ ਇੱਕ ਬੰਦਾ, ਸੌਰੀ ਲੇਡੀਜ਼ ਹੈ, ਇਹ ਰਨਿੰਗ ਲਗਾ ਰਹੀ ਹੈ। ਤੁਸੀਂ ਡਾਊਨਲੋਡ ਕੀ ਕਰਨਾ, ਉੱਪਰ ਆ ਦੇਖੋ ਉੱਪਰ ਲਿਖਿਆ ਆਪਸ਼ਨ ਫ੍ਰੀ ਡਾਊਨਲੋਡ, ਤੁਸੀਂ ਇੱਥੋਂ ਡਾਊਨਲੋਡ ਤੇ ਕਲਿੱਕ ਕਰ ਦੇਣਾ। ਆ ਮੈਂ ਤੇ ਡਾਊਨਲੋਡ ਤੇ ਕਲਿੱਕ ਕਰਤਾ, ਉਹ ਆਟੋਮੈਟਿਕਲੀ ਦੇਖੋ ਡਾਊਨਲੋਡ ਹੋਣ ਲੱਗ ਗਈ ਆ। ਹੁਣ ਜਿੱਥੇ ਡਾਊਨਲੋਡ ਹੋਈ ਆ ਮੈਂ ਤੁਹਾਨੂੰ ਉਹ ਚੀਜ਼ ਦਿਖਾਣਾ ਕਿੱਥੇ ਡਾਊਨਲੋਡ ਹੋ ਕੇ ਗਈ ਆ। ਹੁਣ ਮੇਰੀ ਵੀਡੀਓ ਜਿਹੜੀ ਇਹ ਡਾਊਨਲੋਡ ਹੋ ਚੁੱਕੀ ਹੈ ਜੀ। ਹੁਣ ਮੈਂ ਤੁਹਾਨੂੰ ਦਿਖਾਉਣਾ, ਆ ਰਹੀ ਹੈ ਵੀਡੀਓ ਜਿਹੜੀ ਮੈਂ ਹੁਣ ਡਾਊਨਲੋਡ ਕੀਤੀ ਆ। ਆਹ ਦੇਖੋ ਆਹ ਡਾਊਨਲੋਡ ਹੋ ਚੁੱਕੀ ਹੈ, ਠੀਕ ਹੈ ਜੀ। ਹੁਣ ਮੈਂ ਕਹਿੰਦਾ ਵਾਂ ਕਿ ਵੀ ਮੈਨੂੰ ਹੋਰ ਵੀ ਵੀਡੀਓ ਚਾਹੀਦੇ ਨੇ, ਤੁਹਾਨੂੰ ਜਿੱਦਾਂ ਦੇ ਵੀ ਚਾਹੀਦੇ ਨੇ। ਤੁਸੀਂ ਇੱਥੇ ਜੇ ਯੋਗਾ ਭਰੋਗੇ ਨਾ, ਯੋਗਾ ਯੋਗਾ ਇੱਥੇ ਯੋਗਾ ਭਰ ਦਿਓ, ਯੋਗੇ ਦੀ ਵੀਡੀਓ ਆ ਜਾਣੀ ਸਾਰੇ, ਜਿੰਨੇ ਵੀ ਯੋਗਾ ਕਰਦੇ ਨੇ ਦੇਖੋ ਸਾਰੇ ਯੋਗੇ ਵਾਲੇ ਆ ਗਿਆ। ਦੇਖੋ ਹਨਾ, ਅਲੱਗ-ਅਲੱਗ ਤਰ੍ਹਾਂ ਦਾ ਕੰਟੈਂਟ ਆ ਗਿਆ। ਜਿੱਦਾਂ ਦਾ ਵੀ ਤੁਸੀਂ ਕੰਟੈਂਟ ਚਾਹੁੰਦੇ ਹੋ ਸਾਰਾ ਕੰਟੈਂਟ ਤੁਹਾਨੂੰ ਮਿਲ ਜਾਏਗਾ। ਬਸ ਸ਼ਰਤ ਮੇਰੀ ਇਹ ਆ ਕਿ ਤੁਸੀਂ ਜਦੋਂ ਵੀਡੀਓ ਨੂੰ ਡਾਊਨਲੋਡ ਕਰ ਲਿਆ, ਵਾਇਸ ਓਵਰ ਤੁਹਾਡੀ ਹੋਣੀ ਚਾਹੀਦੀ ਹੈ। ਮੰਨ ਕੇ ਚੱਲੋ ਤੁਸੀਂ ਮੋਟੀਵੇਸ਼ਨਲ ਵੀਡੀਓ ਨੇ ਹਨਾ, ਮਤ ਤੁਸੀਂ ਮੋਟੀਵੇਸ਼ਨ ਤੇ ਵੀਡੀਓ ਰਿਕਾਰਡ ਕਰ ਲਈ, ਤੁਸੀਂ ਇੱਥੇ ਲਿਖੋ ਮੋਟੀਵੇਸ਼ਨਲ ਮੋਟੀਵੇਸ਼ਨਲ, ਤੁਸੀਂ ਇੱਥੇ ਲਿਖੋਗੇ ਮੋਟੀਵੇਸ਼ਨਲ ਆ ਜਾਣੀ ਆ। ਦੇਖੋ ਆਹ ਸਾਰਾ ਮੋਟੀਵੇਸ਼ਨਸ ਆ ਗਿਆ, ਆਹ ਸਾਰੀ ਮੋਟੀਵੇਸ਼ਨ ਨੇ। ਆਹ ਦੇਖੋ ਆਹ ਵੀ ਮੋਟੀਵੇਸ਼ਨ ਨੇ, ਆਹ ਵੀ ਮੋਟੀਵੇਸ਼ਨ ਨੇ, ਆਹ ਵੀ ਮੋਟੀ ਆਹ ਸਾਰੀ ਮੋਟੀਵੇਸ਼ਨ ਨੇ, ਠੀਕ ਹੈ ਜੀ। ਤੁਸੀਂ ਇੱਦਾਂ ਕਰ ਸਕਦੇ ਹੋ। ਫੋਟੋ ਕਰਨਾ ਚਾਹੁੰਦੇ ਹੋ ਤਾਂ ਇੱਥੇ ਕਲਿੱਕ ਕਰੋਗੇ ਤਾਂ ਫੋਟੋ ਆ ਜਾਣਗੀਆਂ। ਇੱਥੇ ਤੁਸੀਂ ਫੋਟੋ ਵੀ ਡਾਊਨਲੋਡ ਕਰ ਸਕਦੇ ਹੋ। ਤੁਸੀਂ ਇੱਥੇ ਫੋਟੋ ਡਾਊਨਲੋਡ, ਆਹ ਸਾਰੀਆਂ ਫੋਟੋ ਆ ਗਈਆਂ। ਆਹ ਜਿੰਨੀਆਂ ਮਰਜ਼ੀ ਫੋਟੋਆਂ ਦੇਖੋ, ਆਹ ਸਾਰੀਆਂ ਫੋਟੋਆਂ ਨੂੰ ਤੁਸੀਂ ਡਾਊਨਲੋਡ ਕਰ ਸਕਦੇ ਹੋ। ਇਹ ਤਾਂ ਹੈਗੀ ਸੀਗੀ ਪਹਿਲੀ ਸਾਈਟ ਆ ਜਿਹੜੀ ਮੈਂ ਤੁਹਾਨੂੰ ਦੱਸੀ ਆ, ਇਹ ਪਹਿਲੀ ਸਾਈਟ ਆ। ਇੱਥੋਂ ਤੁਸੀਂ ਸਿਰਫ ਵੀਡੀਓ ਹੀ ਡਾਊਨਲੋਡ ਕਰ ਸਕਦੇ ਹੋ। ਹੁਣ ਮਿਊਜ਼ਿਕ ਤੇ ਵੀਡੀਓ ਕਿੱਥੋਂ ਡਾਊਨਲੋਡ ਕਰਨਾ ਉਹ ਤੁਹਾਨੂੰ ਮੈਂ ਅਗਲੀ ਸਾਈਟ ਤੇ ਦੱਸਦਾ ਵਾਂ। ਆਓ ਆਪਾਂ ਚੱਲਦੇ ਹਾਂ ਫਿਰ ਕੰਪਿਊਟਰ ਸਕਰੀਨ ਦੇ ਉੱਤੇ। ਤੁਸੀਂ ਕੀ ਕਰਨਾ, ਤੁਸੀਂ ਫਿਰ ਕ੍ਰੋਮ ਦੇ ਵਿੱਚ ਚਲੇ ਜਾਣਾ। ਕ੍ਰੋਮ ਦੇ ਵਿੱਚ ਜਾ ਕੇ ਤੁਸੀਂ ਇੱਥੇ ਲਿਖਣਾ ਮਿਕਸ ਕਿਟ ਡੋਟ ਕੌਮ, ਆਹ ਆ ਗਈ। ਆਹ ਦੇਖੋ ਤੁਸੀਂ ਇਹਦੇ ਤੇ ਵੀ ਤੁਸੀਂ ਆਪਣੀ ਜੀਮੇਲ ਆਈਡੀ ਦੇ ਨਾਲ ਤੁਸੀਂ ਲੌਗਇਨ ਕਰ ਲੈਣਾ, ਬਹੁਤ ਸੌਖਾ। ਜਦੋਂ ਤੁਸੀਂ ਓਪਨ ਕਰੋਗੇ ਪਹਿਲੀ ਸਾਈਟ ਆਏਗੀ, ਪਹਿਲੀ ਸਾਈਟ ਜਦੋਂ ਓਪਨ ਕਰੋਗੇ ਉਹ ਆਟੋਮੈਟਿਕ ਤੁਹਾਨੂੰ ਕਹੇਗਾ ਵੀ ਤੁਸੀਂ ਲੌਗਇਨ ਕਰ ਲਓ, ਤੁਸੀਂ ਆਪਣੀ ਜੀਮੇਲ ਭਰ ਕੇ ਲੌਗਇਨ ਕਰ ਲੈਣਾ। ਆਹ ਦੇਖੋ ਆ ਗਿਆ ਸਾਰਾ ਕੁਝ। ਆਹ ਇਹਦੇ ਤੇ ਦੇਖੋ, ਇਹਦੇ ਤੇ ਤੁਸੀਂ ਵੀਡੀਓ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ, ਫੋਟੋ ਵੀ ਡਾਊਨਲੋਡ ਕਰ ਸਕਦੇ ਹੋ, ਮਿਊਜ਼ਿਕ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ, ਫੁੱਲ ਇਫੈਕਟ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ, ਸਾਊਂਡ ਇਫੈਕਟ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ ਤੁਸੀਂ। ਹੁਣ ਪਹਿਲਾਂ ਆਪਾਂ ਚੱਲਦੇ ਹਾਂ ਵੀਡੀਓ ਦੇ ਵਿੱਚ। ਆ ਫਿਰ ਆਹ ਦੇਖੋ ਇੱਥੇ ਆਪਸ਼ਨ ਆ ਗਈ video, music, sound effect, template, icon. ਆਪਾਂ ਨੂੰ ਚਾਹੀਦੀ ਵੀਡੀਓ, ਮੈਂ ਇੱਥੇ ਲਿਖਦਾ ਮੇਰੀ ਵੀਡੀਓ, ਇੱਥੇ ਵੀ ਮੈਂ ਫਿਟਨੈਸ ਦੀ ਲਿਖ ਦੇਣਾ, ਫਿਟਨੈਸ।
ਆ ਫਿਟਨੈਸ ਕਰਤੀ, ਆ ਸਾਰੇ ਵੀਡੀਓ ਫਿਟਨੈਸ ਦੀ ਆ ਜਾਣਗੀਆਂ। ਦੇਖੋ, ਆ ਸਾਰੇ ਵੀਡੀਓ ਫਿਟਨੈਸ ਦੀ ਆ ਗਈਆਂ। ਪਰ ਇਸ ਵੀ ਇਹ ਆਹ ਜਿਹੜੀ ਸਾਈਟ ਹੈ ਨਾ, ਮਿਕਸ ਕਿਟ ਸਾਈਟ ਆ ਜਿਹੜੀ, ਇਹ 'ਤੇ ਇੱਕ ਗੱਲ ਧਿਆਨ ਦੇਣੀ ਆ, ਇੱਥੇ ਸਾਰੀ ਵੀਡੀਓ, ਕੋਈ ਵੀ ਵੀਡੀਓ ਤੁਸੀਂ ਇੱਥੋਂ ਡਾਊਨਲੋਡ ਕਰਕੇ ਆਪਣੇ ਚੈਨਲ 'ਤੇ ਨਹੀਂ ਪਾ ਸਕਦੇ, ਸਾਰੀਆਂ ਨਹੀਂ ਪਾ ਸਕਦੇ। ਇਹ ਨਾ ਹੋਵੇ ਤੁਸੀਂ ਸਾਰੀਆਂ ਵੀਡੀਓ ਇੱਥੋਂ ਚੱਕ ਚੱਕ ਕੇ ਤੁਸੀਂ ਡਾਊਨਲੋਡ ਕਰਕੇ ਆਪਣੇ ਚੈਨਲ ਦੇ ਉੱਤੇ ਪਾ ਲਓ ਤੇ ਤੁਹਾਨੂੰ ਕਾਪੀਰਾਈਟ ਸਟ੍ਰਾਈਕ ਆ ਜਾਏਗਾ, ਤੁਹਾਡਾ YouTube channel ਜਿਹੜਾ ਮੋਨੀਟਾਈਜੇਸ਼ਨ ਨਹੀਂ ਹੋਊਗਾ। ਉਹ ਕਿਹੜੀ ਵੀਡੀਓ ਨੇ ਇਹਨਾਂ ਦੇ ਵਿੱਚੋਂ ਕਿਹੜੀ ਵੀਡੀਓ ਨੇ ਜਿਹੜੀ ਤੁਸੀਂ ਡਾਊਨਲੋਡ ਕਰਨੀ ਹੋ, ਮੈਂ ਤੁਹਾਨੂੰ ਦੱਸਦਾ ਵਾਂ। ਦੇਖੋ, ਤੁਸੀਂ ਆਹ ਵੀਡੀਓ ਵਾ ਨਾ, ਮੰਨ ਕੇ ਚੱਲੋ ਮੈਂ ਇਹਦੇ 'ਤੇ ਕਲਿੱਕ ਕੀਤਾ, ਮੈਂ ਇਹਨੂੰ ਡਾਊਨਲੋਡ ਕਰਨਾ ਚਾਹੁੰਦਾ ਵਾਂ। ਤੁਸੀਂ ਜਦੋਂ ਇਹਦੇ 'ਤੇ ਡਾਊਨਲੋਡ ਕਰੋਗੇ, ਇਹਦੇ 'ਤੇ ਆਪਸ਼ਨ ਆਏਗਾ, ਇੱਥੇ ਲਿਖਿਆ ਫ੍ਰੀ ਡਾਊਨਲੋਡ, ਥੱਲੇ ਲਿਖਿਆ ਵਾ download this free stock video clip for commercial for personal use under the Mixkit stock video free licence. ਇਹਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਤੁਸੀਂ ਜੇ ਇਹਦਾ ਲਾਇਸੈਂਸ ਦੇਖਣਾ ਚਾਹੁੰਦੇ ਹੋ, ਪਹਿਲਾਂ ਤੁਸੀਂ ਲਾਇਸੈਂਸ ਦੇਖਣਾ ਇਹਦਾ। ਆ ਮਿਕਸ ਕਿਟ ਸਟਾਕ ਤੇ ਵੀਡੀਓ ਡਾਊਨਲੋਡ ਕੀਤਾ, ਦੇਖੋ ਇੱਥੇ ਲਿਖਿਆ, ਕਲੀਅਰ ਲਿਖਿਆ ਹੋਇਆ ਵਾ, video under the free licence and can be use in. ਇੱਥੇ ਲਿਖਿਆ YouTube ਤੇ ਲਈ ਤੁਸੀਂ ਯੂਜ਼ ਕਰ ਸਕਦੇ ਹੋ, ਸੋਸ਼ਲ ਮੀਡੀਆ ਲਈ ਪਾ ਸਕਦੇ ਹੋ, online marketing, education purpose, music video, commercial project, film making. ਤੁਸੀਂ ਇਸ ਵੀਡੀਓ ਨੂੰ ਫ੍ਰੀ ਆਫ ਕੋਸਟ ਬਿਲਕੁਲ ਤੁਸੀਂ ਯੂਜ਼ ਕਰ ਸਕਦੇ ਹੋ, ਜਿੰਨੀ ਮਰਜ਼ੀ ਵਾਰੀ ਕਰੋ, ਤੁਹਾਨੂੰ ਕੋਈ ਵੀ ਕਾਪੀਰਾਈਟ ਸਟ੍ਰਾਈਕ ਨਹੀਂ ਆਏਗਾ। ਆਹ ਲਾਇਸੈਂਸ ਆ ਜਿਹੜਾ, ਇਹਦਾ ਲਾਇਸੈਂਸ ਤੁਸੀਂ ਪੜ੍ਹ ਲੈਣਾ। ਹੁਣ ਮੰਨ ਕੇ ਚੱਲਦਾ ਕਿਹੜੀ ਵੀਡੀਓ ਨੂੰ ਤੁਸੀਂ, ਮਤਲਬ ਮੰਨ ਕੇ ਚੱਲੋ ਤੁਸੀਂ ਆਹ ਵੀਡੀਓ ਡਾਊਨਲੋਡ ਕਰਨਾ ਚਾਹੁੰਦੇ ਹੋ, ਆਹ ਜਿਹੜੀ ਹੁਣ ਵੀ ਕੀਤੀ ਆ, ਇਹ ਆਹ ਵੀਡੀਓ ਨੂੰ ਨਹੀਂ ਤੁਸੀਂ ਉਹ ਕਰ ਸਕਦੇ ਹੈਗੇ। ਇਹਦੇ ਵਿੱਚ ਦੇਖੋ ਵਾਟਰਮਾਰਕ ਆ ਗਿਆ, ਇਹਦੇ ਵਿੱਚ ਵਾਟਰਮਾਰਕ ਆ ਗਿਆ ਨਾ, ਤੁਸੀਂ ਇਹ ਵੀਡੀਓ ਨੂੰ ਬਿਲਕੁਲ ਵੀ ਤੁਸੀਂ ਯੂਜ਼ ਨਹੀਂ ਕਰ ਸਕਦੇ ਹੈਗੇ। ਹੁਣ ਆਪਾਂ ਮੰਨ ਕੇ ਚੱਲਦੇ ਹਾਂ ਹੋਰ ਕਿਹੜੀ ਵੀਡੀਓ ਨੂੰ ਤੁਸੀਂ ਨਹੀਂ ਕਰ ਸਕਦੇ ਹੈਗੇ। ਮੰਨ ਕੇ ਚਲੋ ਆਹ ਵੀਡੀਓ ਵਾ, ਤੁਸੀਂ ਇਹ ਵੀ ਕਰ ਸਕਦੇ ਹੋ। ਇੱਕ ਵੀਡੀਓ ਮੈਂ ਤੁਹਾਨੂੰ ਦਿਖਾਊਂਗਾ ਇਹਦੇ ਵਿੱਚ, ਉਹਦੇ ਤੇ ਕੀ ਲਿਖਿਆ ਹੁੰਦਾ ਵੀ ਤੁਸੀਂ ਉਹ ਵੀਡੀਓ ਨੂੰ ਤੁਸੀਂ ਡਾਊਨਲੋਡ ਨਹੀਂ ਕਰ ਸਕਦੇ ਹੈਗੇ। ਮੰਨ ਕੇ ਚਲੋ ਮੈਂ ਫਿਰ ਫਿਟਨੈਸ ਲਿਖ ਦਿੰਦਾ, ਇੱਥੇ ਫਿਟਨੈਸ ਦੀ ਵੀਡੀਓ ਚਾਹੁੰਦਾ ਵਾਂ, ਉਹ ਵੀਡੀਓ ਤੁਸੀਂ ਡਾਊਨਲੋਡ ਕਰਕੇ ਆਪਣੇ ਲਈ ਨਹੀਂ ਅਪਲੋਡ ਕਰ ਸਕਦੇ। ਮੰਨ ਕੇ ਚੱਲਦੇ ਆਪਾਂ, ਮੈਂ ਤੁਹਾਨੂੰ ਦਿਖਾ ਦਿੰਦਾ ਵਾਂ, ਤੁਸੀਂ ਹੋਊਗੀ ਕੋਈ ਨਾ ਕੋਈ ਵੀਡੀਓ, ਇਹ ਵੀ ਫ੍ਰੀ ਵਾਲੀ ਆ, ਮਤਲਬ ਇਹ ਆ ਵੀ ਕੋਈ ਵੀ ਇੱਕ ਲਾਇਸੈਂਸ ਵਾਲੀ ਆ, ਮੈਂ ਉਹ ਤੁਹਾਨੂੰ ਦਿਖਾਦਾ ਕਿ ਤੁਸੀਂ ਉਹ ਵੀਡੀਓ ਡਾਊਨਲੋਡ ਕਰਕੇ ਤੁਸੀਂ ਮਤਲਬ ਆਪਣੇ YouTube channel ਤੇ ਪਾ ਦਿਓ। ਆਹ ਆ ਗਿਆ, ਆਹ ਦੇਖੋ, ਆਹ ਇਹਦੇ ਤੇ ਲਿਖਿਆ ਵਾ download four K video from ਇਹ ਵੈਬਸਾਈਟ ਦਾ ਨਾਮ ਵਾ ਇਨਵੇਟੋ ਐਲੀਮੈਂਟ। ਆ ਇੱਥੇ ਲਿਖਿਆ free download ਸੱਤ ਸੌ ਵੀਹ version for personal use only. ਇਹ ਕਹਿੰਦਾ ਵੀ ਤੁਸੀਂ ਸਿਰਫ ਆਪਣੇ ਪਰਸਨਲ ਯੂਜ਼ ਵਾਸਤੇ ਕਰ ਸਕਦੇ ਹੋ। ਇੱਥੇ ਲਿਖਿਆ ਨਾ ਮਿਕਸ ਕਿਟ ਰੈਸਟ੍ਰਿਕਟਡ ਲਾਇਸੈਂਸ, ਤੁਸੀਂ ਲਾਇਸੈਂਸ ਤੇ ਕਲਿੱਕ ਕਰ ਲਓ। ਆਹ ਦੇਖੋ, ਇੱਥੇ ਲਿਖਿਆ ਹੋਇਆ special allow personal use, educational purpose, personal social media. ਬਸ ਆਹ ਤਿੰਨ ਚੀਜ਼ਾਂ ਲਈ ਤੁਸੀਂ ਯੂਜ਼ ਕਰ ਸਕਦੇ, YouTube ਤੇ ਨਹੀਂ ਪਾ ਸਕਦੇ। ਇੱਥੇ ਕਲੀਅਰ ਲਿਖਿਆ ਹੋਇਆ ਨੋਟ ਅਲਾਊਡ, ਕਮਰਸ਼ੀਅਲ ਪ੍ਰੋਜੈਕਟ ਵਾਸਤੇ ਤੁਸੀਂ ਯੂਜ਼ ਨਹੀਂ ਕਰ ਸਕਦੇ, ਐਡਵਰਟਾਈਜ਼ਮੈਂਟ ਵਾਸਤੇ ਨਹੀਂ ਯੂਜ਼ ਕਰ ਸਕਦੇ, ਕੰਪਨੀ ਸੋਸ਼ਲ ਮੀਡੀਆ ਪੋਸਟਰ ਤੇ ਐਂਡ YouTube ਵਾਸਤੇ, YouTube ਵਾਸਤੇ ਵੀ ਤੁਸੀਂ ਇਹਨੂੰ ਯੂਜ਼ ਨਹੀਂ ਕਰ ਸਕਦੇ ਹੈਗੇ ਜੀ। ਇਹ ਵੀਡੀਓ ਨੂੰ ਤੁਸੀਂ ਨਹੀਂ ਯੂਜ਼ ਕਰਨਾ। ਹੁਣ ਤੁਹਾਨੂੰ ਪਤਾ ਲੱਗ ਗਿਆ ਨਾ ਕਿਹੜੀ ਵੀਡੀਓ ਡਾਊਨਲੋਡ ਕਰਨੀ, ਕਿਹੜੀ ਨਹੀਂ ਕਰਨੀ ਹੈਗੀ। ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਮਿਊਜ਼ਿਕ ਦੇ। ਆ ਮਿਊਜ਼ਿਕ ਲਿਖਿਆ ਉੱਪਰ, ਆ ਦੇਖੋ, ਆਹ ਵੀਡੀਓ ਸੀ, ਆ ਮਿਊਜ਼ਿਕ ਆ ਗਿਆ। ਆਪਾਂ ਮਿਊਜ਼ਿਕ ਤੇ ਕਲਿੱਕ ਕਰਾਂਗੇ ਜੀ, ਤੁਹਾਨੂੰ ਬਹੁਤ ਸਾਰਾ ਮਿਊਜ਼ਿਕ ਦੇ ਦੇਗਾ। ਆ ਦੇਖੋ, ਤੁਹਾਨੂੰ ਪਹਿਲਾਂ ਮੈਂ ਸੁਣਾ ਦਿੰਦਾ ਇੱਕ ਵਾਰ। ਆਹ ਦੇਖੋ, ਆ ਜਿਹੜਾ ਤੁਹਾਨੂੰ ਮਿਊਜ਼ਿਕ ਵਧੀਆ ਲੱਗਦਾ ਤੁਸੀਂ ਇੱਥੋਂ ਪਲੇ ਕਰਕੇ ਦੇਖ ਲੈਣਾ। ਤੁਹਾਨੂੰ ਡਾਊਨਲੋਡ ਕਿਵੇਂ ਕਰਨਾ, ਇੱਥੇ ਲਿਖਿਆ ਵਾ, ਆ ਦੇਖੋ ਦੋ ਮਿੰਟ ਦਾ ਇਹਦੀ ਡਿਊਰੇਸ਼ਨ ਆ, ਇਹਦੀ ਦੋ ਅੜਤਾਲੀ ਦੀ ਡਿਊਰੇਸ਼ਨ ਆ। ਤੁਸੀਂ ਇੱਥੇ ਕਲਿੱਕ ਕਰਨਾ ਵਾ, ਇਹ ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ ਇਹ ਆਟੋਮੈਟਿਕਲੀ ਡਾਊਨਲੋਡ ਹੋ ਜਾਏਗਾ ਜੀ। ਹੁਣ ਆਪਾਂ ਚੱਲਦੇ ਹਾਂ ਸਾਊਂਡ ਇਫੈਕਟ ਆ, ਸਾਊਂਡ ਇਫੈਕਟ ਲਿਖਿਆ, ਸਾਊਂਡ ਇਫੈਕਟ ਤੇ ਤੁਸੀਂ ਕਲਿੱਕ ਕਰਨਾ ਆ, ਇੱਥੇ ਦੇਖੋ ਕਲਿੱਕ ਕਰੋ, ਆਹ ਦੇਖੋ ਆਹ ਸਾਊਂਡ ਇਫੈਕਟ ਨੇ, ਤੁਸੀਂ ਇੱਥੇ ਕਲਿੱਕ ਕਰਨਾ ਤੇ ਆਹ ਸਾਰੇ ਡਾਊਨਲੋਡ ਹੋ ਗਏ, ਤੁਹਾਡੀ ਗੈਲਰੀ ਦੇ ਵਿੱਚ ਸੇਵ ਹੋ ਜਾਣਗੇ ਤੇ ਤੁਸੀਂ ਇਹ ਵੀਡੀਓ ਨੂੰ ਤੁਸੀਂ ਡਾਊਨਲੋਡ ਕਰਕੇ ਤੁਸੀਂ ਆਪਣੇ YouTube channel ਤੇ ਤੁਸੀਂ ਪਾ ਸਕਦੇ ਹੋ। ਤੁਸੀਂ ਆਹ ਸਾਰੀ ਸਾਈਟਾਂ ਤੇ ਜਿਹੜੇ ਦੱਸੇ ਹੋਏ ਨੇ ਤੁਸੀਂ ਯੂਜ਼ ਕਰ ਸਕਦੇ ਹੋ। ਤੁਸੀਂ ਇਹਨਾਂ ਸਾਈਟਾਂ ਤੋਂ ਮਿਊਜ਼ਿਕ ਵੀ ਡਾਊਨਲੋਡ ਕਰ ਸਕਦੇ ਹੋ, ਫੁੱਲ ਇਫੈਕਟ ਵੀ ਡਾਊਨਲੋਡ ਕਰ ਸਕਦੇ ਹੋ, ਵੀਡੀਓ ਵੀ ਡਾਊਨਲੋਡ ਕਰ ਸਕਦੇ ਹੋ। ਜਿਹੜੀ ਇਹ ਮੈਂ ਦੂਜੇ ਨੰਬਰ ਤੇ ਦੱਸੀ ਸੀ ਮਿਕਸ ਕਿਟ ਡੋਟ ਕੌਮ ਵਾਲੀ ਸਾਈਟ ਆ ਜਿਹੜੀ, ਉਹਦੇ ਤੋਂ ਤੁਸੀਂ ਸਿਰਫ ਤੁਸੀਂ ਸਿਰਫ ਉਹ ਯੂਜ਼ ਕਰ ਸਕਦੇ ਹੋ। ਇਹ ਵੀਡੀਓ ਜਿਹੜੀਆਂ ਮੈਂ ਦੱਸੀਆਂ ਨੇ, ਉਹ ਜਿਹੜੀ ਇਹ ਵੀਡੀਓ ਨਹੀਂ ਯੂਜ਼ ਕਰ ਸਕਦੇ ਉਹਨਾਂ ਦੇ ਅਲੱਗ ਦੱਸਤਾ ਤਾਂ ਮੈਂ ਤੁਹਾਨੂੰ, ਜਿਹੜੀ ਯੂਜ਼ ਕਰਦੇ ਉਹ ਦੱਸਤਾ ਤੁਹਾਨੂੰ। ਇਹਦੇ ਤੋਂ ਮਿਊਜ਼ਿਕ ਹੈ ਜਿਹੜਾ, ਮਿਊਜ਼ਿਕ ਤੁਸੀਂ ਜਿਹੜਾ ਮਰਜ਼ੀ ਡਾਊਨਲੋਡ ਕਰਕੇ ਤੁਸੀਂ ਯੂਜ਼ ਕਰ ਸਕਦੇ ਹੋ। ਤੁਸੀਂ ਫੁੱਲ ਇਫੈਕਟ ਵੀ ਡਾਊਨਲੋਡ ਕਰ ਸਕਦੇ ਹੋ, ਸਾਊਂਡ ਇਫੈਕਟ ਵੀ ਜੀ ਤੁਸੀਂ ਡਾਊਨਲੋਡ ਕਰਕੇ ਤੁਸੀਂ ਵਰਤ ਸਕਦੇ ਹੋ। ਹੁਣ ਗੱਲ ਆਉਂਦੀ ਆ ਵੀਡੀਓ ਦੀ, ਜਿਹੜੀ ਮੈਂ ਪਹਿਲਾਂ ਦੱਸੀ ਫੈਕਸਲ ਡੋਟ ਕੌਮ ਵਾਲੀ, ਉਹ ਤੋਂ ਤੁਸੀਂ ਜਿਹੜੀ ਮਰਜ਼ੀ ਵੀਡੀਓ ਡਾਊਨਲੋਡ ਕਰਕੇ ਆਪਣਾ YouTube channel ਦੇ ਉੱਤੇ ਤੁਸੀਂ ਪਾ ਸਕਦੇ ਹੋ। ਅਗਰ ਤੁਹਾਨੂੰ ਇਹ ਵੀਡੀਓ ਪਤਾ ਲੱਗ ਗਈ ਆ ਤਾਂ ਬਹੁਤ ਵਧੀਆ, ਅਗਰ ਤੁਹਾਨੂੰ ਵੀਡੀਓ ਨਹੀਂ ਪਤਾ ਲੱਗੇਗੀ ਫਿਰ ਵੀ ਤਾਂ ਪਲੀਜ਼ ਜੇ ਤੁਸੀਂ ਚਾਹੁੰਦੇ ਹੋ, ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਇਹ ਵੀਡੀਓ ਦੇਖਦੇ ਆ, ਜੇ ਤੁਸੀਂ ਚਾਹੁੰਦੇ ਹੋ ਵੀ ਇਸ ਮੈਂ ਤੁਹਾਨੂੰ ਮੋਬਾਈਲ ਫੋਨ ਦੇ ਉੱਤੇ ਦੱਸਾਂ ਵੀ ਮੋਬਾਈਲ ਫੋਨ ਤੋਂ ਇਹ ਵੀਡੀਓ ਨੂੰ ਕਿਵੇਂ ਡਾਊਨਲੋਡ ਕਰਨਾ ਵਾ, ਕਿਵੇਂ ਤੁਸੀਂ ਵਰਤਣਾ ਵਾ, ਐਡੀਟਿੰਗ ਵੀ ਕਰਕੇ ਦਿਖਾਵਾਂ, ਐਡੀਟਿੰਗ ਵੀ ਤੁਹਾਨੂੰ ਕਰਕੇ ਦਿਖਾਵਾਂ ਵੀ ਐਡਿਟ ਵੀ ਕਿਵੇਂ ਹੁੰਦੀ ਹੈ ਵੀਡੀਓ ਤੇ, ਤੁਸੀਂ ਇਹ ਵੀਡੀਓ ਨੂੰ ਕਿਵੇਂ ਡਾਊਨਲੋਡ ਕਰਕੇ ਕਿਵੇਂ ਤੁਸੀਂ ਯੂਜ਼ ਕਰਨਾ ਵਾ। ਤੁਸੀਂ ਮੰਨ ਕੇ ਚਲੋ ਕੋਈ ਵੀ ਪ੍ਰੋਜੈਕਟ ਤੁਸੀਂ ਤਿਆਰ ਕਰਦੇ ਪਏ ਹੋ, ਤੁਸੀਂ ਆਪਣੇ ਪ੍ਰੋਜੈਕਟ ਦੇ ਵਿੱਚ ਇਹ ਵੀਡੀਓ ਨੂੰ ਤੁਸੀਂ ਵਰਤਣਾ ਚਾਹੁੰਦੇ ਹੋ, ਤੁਸੀਂ ਕਿਵੇਂ ਵਰਤੋਗੇ ਉਹ ਮੈਂ ਤੁਹਾਨੂੰ ਪ੍ਰੋਪਰਲੀ ਐਡੀਟਿੰਗ ਕਰਕੇ ਦੱਸ ਦਾਂਗਾ। ਅਗਰ ਤੁਸੀਂ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰ ਦਿਓ ਵੀ ਕਿ ਵੀਰ ਜੀ ਇਸ ਤੇ ਪ੍ਰੋਪਰਲੀ ਮੋਬਾਈਲ ਫੋਨ ਤੋਂ ਸਾਨੂੰ ਵੀਡੀਓ ਬਣਾ ਕੇ ਦਿਖਾ ਦਿਓ। ਮੈਂ ਬਹੁਤ ਜਲਦੀ ਮੋਬਾਈਲ ਫੋਨ ਦੇ ਉੱਤੇ ਇਹ ਵੀਡੀਓ ਬਣਾ ਕੇ ਲਿਆਵਾਂਗਾ ਜੀ। ਅਗਰ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸਾਡੀ ਟੀਮ ਨੂੰ ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋ ਕਿ ਜਿਹੜੀ ਸਾਡੀ ਆਉਣ ਵਾਲੀ ਵਰਕਸ਼ਾਪ ਆ, ਆਫਲਾਈਨ ਸਾਡੀ ਜਿਹੜੀ ਵਰਕਸ਼ਾਪ ਆ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ YouTube ਤੋਂ ਤੁਸੀਂ ਕਿਵੇਂ ਪੈਸਾ ਕਮਾ ਸਕਦੇ ਹੋ, Facebook, Instagram, Telegram ਤੋਂ ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ, ਵੀਡੀਓ ਐਡੀਟਿੰਗ ਤੁਸੀਂ ਕਿਵੇਂ ਕਰਨੀ ਆ, YouTube channel ਤੁਸੀਂ ਕਿਵੇਂ ਬਣਾਉਣਾ, YouTube channel ਦੀ ਸੈਟਿੰਗ ਕਿਵੇਂ ਕਰਨੀ ਆ, Facebook page ਦੀ ਕਿਵੇਂ ਸੈਟਿੰਗ ਕਰਨੀ ਆ। ਤੁਹਾਨੂੰ ਪ੍ਰੋਪਰਲੀ ਮੈਂ ਤਿੰਨ ਚਾਰ ਘੰਟੇ ਦੀ ਜਿਹੜੀ ਸਾਡੀ ਲਾਈਵ ਵਰਕਸ਼ਾਪ ਹੁੰਦੀ ਹੈ ਉਹਦੇ ਵਿੱਚ ਤੁਹਾਨੂੰ ਮੈਂ ਪ੍ਰੋਪਰਲੀ ਸਹੀ ਤਰੀਕੇ ਨਾਲ ਦੱਸਾਂਗਾ ਜੀ। ਅਗਰ ਤੁਸੀਂ ਉਹ ਮੇਰੀ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਾਡੀ ਤੁਸੀਂ ਟੀਮ ਨੂੰ ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋ ਸਾਡੀ ਜਿਹੜੀ ਵਰਕਸ਼ਾਪ ਆ ਅਗਲੀ ਕਦੋਂ, ਕਿੱਥੇ ਤੇ ਕਿੰਨੀ ਤਰੀਕ ਨੂੰ ਹੋਵੇਗੀ ਜੀ। ਸੋ ਸਕਰੀਨ ਤੇ ਚੱਲਦੇ ਨੰਬਰ ਤੇ ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਦੇ ਕਮੈਂਟ ਦੇ ਵਿੱਚ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ ਜੀ। ਸੋ ਦੋਸਤੋ ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।